ਮੇਰਾ ਘਰ ਜਾਣ ਤੋਂ ਮੇਰੇ ਬੱਚੇ ਦਾ ਪਿਓ ਲੈ ਗਏ ਹਜੇ ਤੋਂ ਵਿਚਾਰਾ ਆਇਆ ਵੀ ਨਹੀਂ, ਇਹਨਾਂ ਨੇ ਪਹਿਲਾਂ ਹੀ ਖੋਹ ਲਿਆ ਉਹਦੇ ਕੋਲੋਂ। 4 ਦਿਨ ਪਹਿਲਾਂ ਸਾਡੇ ਘਰੋਂ ਤਿੰਨ ਮੁਲਾਜ਼ਮ ਆਏ ਆ, ਰੋਟੀ ਖਾ ਕੇ ਗਏ, ਇਹਨੂੰ 10:30 ਵਜੇ ਘਰੋਂ ਲੈ ਕੇ ਗਏ ਆ ਤੇ ਸਾਨੂੰ ਕਹਿੰਦੇ ਆਪਾਂ ਸਹੀ ਸਲਾਮਤ 4-5 ਦਿਨਾਂ ਚ ਇਹਨੂੰ ਘਰ ਛੱਡ ਜਾਂਗੇ। ਰਾਤੀ ਮੈਨੂੰ 9:30 ਵਜੇ ਫੋਨ ਇਹਨਾਂ ਨੇ ਕੀਤਾ ਵਾ। ਪਹਿਲਾਂ ਸ਼ਹੀਦ ਚੰਦ ਬਾਬਾ ਜੀ ਦੇ ਮੱਥਾ ਟੇਕ ਕੇ ਆਏ, ਉੱਥੋਂ ਕਹਿੰਦੇ ਆ ਕਿ ਹੁਣ ਮੈਂ ਨਾ ਚੱਲਾਂ ਵਾਂ, ਮੇਰਾ ਨਾ ਜਿਹੜਾ ਆਪਾਂ ਮਿਸ਼ਨ ਤੇ ਜਾਣਾ ਸੀ, ਆਪਾਂ ਉਹ ਮਿਸ਼ਨ ਤੇ ਚੱਲੇ ਆ। ਤੇ ਮੈਨੂੰ ਫੋਨ ਫੇਰ ਦੁਬਾਰਾ 9:30 ਵਜੇ ਫੋਨ ਕਰਕੇ ਕਹਿੰਦੇ ਆ ਕਿ ਮੈਂ ਜਿੱਥੇ ਆਉਣਾ ਸੀ ਆਪਾਂ ਉੱਥੇ ਪਹੁੰਚ ਗਏ ਆ, ਤੁਸੀਂ ਮੈਨੂੰ ਅਜੇ ਫੋਨ ਨਾ ਕਰਿਓ, ਜੇ ਮੇਰੀ ਰਿੰਗ ਵੱਜ ਗਈ ਮੇਰੀ ਜਾਨ ਤੇ ਖਤਰਾ ਹੋ ਜਾਣਾ ਵਾ, ਸਾਰੇ ਪੁਲਿਸ ਵਾਲਿਆਂ ਨੇ ਪਿੱਛੇ ਹੋ ਜਾਣਾ ਵਾ ਤੇ ਮੈਂ ਰਹਿ ਜਾਣਾ ਵਾ। ਇਹਨਾਂ ਨੇ ਉਹੀ ਕੰਮ ਕੀਤਾ, ਉਹਨੂੰ ਉੱਥੇ ਹੀ ਛੱਡ ਕੇ ਪਤਾ ਨਹੀਂ ਕੀ ਉੱਥੇ ਡੈੱਡ ਬੋਡੀ, ਸਾਨੂੰ ਤੇ ਡੈੱਡ ਬੋਡੀ ਵੱਲੋਂ ਵੀ ਸਵੇਰੇ ਪਤਾ ਲੱਗਾ ਉਹਨੂੰ। ਚਾਰ ਜਿਹੜੇ ਵੀ ਉਹਦੇ ਨਾਲ ਗਏ ਦੇ ਨਾ ਗਏ ਹੈਗੇ ਸੀ, ਖੁਸ਼ਪ੍ਰੀਤ ਭਾਜੀ ਜ਼ਰੂਰ ਹੈਗੇ, ਮੈਨੂੰ ਪੱਕਾ ਪਤਾ, ਕਿਉਂਕਿ ਹਰ ਵਾਰੀ ਉਹੀ ਨਾਲ ਜਾਂਦੇ ਹੀ ਜਾਂਦੇ ਸੀ।
ਤੁਹਾਨੂੰ ਕੀ ਲੱਗਦਾ ਕੀ ਗੱਲ ਹੋਈ?
ਕੀ ਲੱਗਦਾ ਕੀ ਕੀਤਾ?
ਮੈਨੂੰ ਲੱਗਦਾ ਪੁਲਿਸ ਵਾਲਿਆਂ ਨੇ ਜੋ ਕੀਤਾ, ਪੁਲਿਸ ਵਾਲਿਆਂ ਨੇ ਕੀਤਾ, ਇਹਨਾਂ ਨੂੰ ਫੜਨਾ ਚਾਹੀਦਾ ਵਾ। ACP ਪ੍ਰਗਿਆ ਜੈਨ ਮੈਡਮ ਹੀ ਪਹਿਲਾਂ ਉਹ ਇਸ ਕੇਸ 'ਚ ਇਨਵੋਲਵ ਸੀ, ਉਹਨੇ ਇਹਨਾਂ ਨੂੰ ਧੱਕਿਆ ਸੀ ਪਹਿਲਾਂ, ਉਹ ਇਹਨੂੰ ਲੈ ਕੇ ਆਈ ਸੀ, ਆਪਾਂ ਤੇਰੇ ਨਾਲ ਇਨਸਾਫ ਕਰਾਂਗੇ, ਤੇਰੀ ਵਾਈਫ ਨੂੰ ਜੋਬ ਦਵਾਵਾਂਗੇ, ਉਹਨੇ ਗ੍ਰੈਜੂਏਸ਼ਨ ਕੀਤੀ ਆ, ਇੱਦਾਂ ਇੱਦਾਂ ਗੱਲਾਂ 'ਚ ਵਿਚਾਰੇ ਨੂੰ ਲਿਆਂਦਾ। ਉਹਨਾਂ ਦੀਆਂ ਗੱਲਾਂ 'ਚ ਆ ਕੇ ਇਹਨਾਂ ਨੇ ਉਹਨੂੰ ਮਾਰ ਹੀ ਛੱਡਿਆ। ਇਹਨਾਂ ਨੇ ਹੁਣ ਆਏ ਵੀ ਨਹੀਂ ਆ, ਵੇਖ ਲਓ, ਕੋਈ ਨਹੀਂ ਹੈਗਾ ਇੱਥੇ।
ਕਿਹੜੇ ਕਿਹੜੇ ਗੈਂਗਸਟਰ ਦਾ ਨਾਂ ਲੈਂਦੇ ਸੀ, ਕੋਈ ਦੱਸਦੇ ਜੀ ਕਿਹੜੇ ਗੈਂਗਸਟਰ ਨਾਲ ਜੋੜ ਰਹੇ?
ਪਤਾ, ਮੈਨੂੰ ਕਹਿੰਦੇ ਤੈਨੂੰ ਨਹੀਂ ਦੱਸਣਾ, ਤੇਰੇ ਤੇ ਗੱਲ ਨਹੀਂ ਆਣੀ ਚਾਹੀਦੀ। ਬਸ ਮੈਨੂੰ ਇੰਨਾ ਪਤਾ ਵਾ, ਮੇਰੇ ਕੋਲ ਉਹਨਾਂ ਦੀ ਇੱਕ ਵੀਡੀਓ ਪਈ ਆ, ਹੋਰ ਚ ਉਹਨਾਂ ਨੇ ਦੱਸਿਆ ਵਾ ਕਿ ਮੇਰੇ ਕੋਲ ਟੌਰਚਰ ਕਰਕੇ ਕੰਮ ਕਰਵਾਉਣ ਦੇ। ਉਦੋਂ ਉਹ ਘਰ ਆਏ ਸੀ।
ਕਿਹੜਾ ਕੰਮ ਕਰਵਾਉਂਦੇ, ਦੱਸਿਆ ਕੋਈ?
ਮੈਨੂੰ ਨਹੀਂ ਪਤਾ, ਕੋਈ ਰਫਲਾਂ ਰੁਫਲਾਂ ਦੀ ਗੱਲਾਂ ਚੱਲਦੀਆਂ ਸੀ, ਮੈਨੂੰ ਉਹ ਤੋਂ ਇਲਾਵਾ ਕੁਝ ਨਹੀਂ ਪਤਾ, ਕਿਉਂਕਿ ਉਹ ਚਾਹੁੰਦੇ ਸੀ ਕਿ ਸਾਡੇ ਤੇ ਕੋਈ ਗੱਲ ਨਾ ਆਵੇ, ਇਸ ਕਰਕੇ ਉਹ ਜਿੱਦਣ ਘਰ ਆਏ ਸੀ, ਪਤਾ ਨਹੀਂ ਉਦਣ ਉਹਨਾਂ ਨੇ ਰੈੱਡ ਕਲਰ ਦੀ ਟੀ-ਸ਼ਰਟ ਪਾਈ, ਰੈੱਡ ਕਲਰ ਦੀ ਟੀ-ਸ਼ਰਟ 'ਚ ਉਹਨਾਂ ਨੇ ਆਪਣਾ ਬਿਆਨ ਦਿੱਤਾ ਦਾ ਰੂਮ 'ਚ ਬਹਿ ਕੇ ਇਕੱਲੇ, ਕਿਉਂਕਿ ਉਦਣ ਵੀ ਉਹਨਾਂ ਨੇ ਸ਼ਾਮ ਨੂੰ ਉਹਨਾਂ ਨੂੰ ਘਰੋਂ ਲੈ ਕੇ ਜਾਣਾ ਸੀ। ਉਹ ਵੀਡੀਓ ਮੇਰੇ ਕੋਲ ਪਈ ਆ, ਜਿਹ 'ਚ ਉਹ ਵੇਖੋ ਵੀਡੀਓ ਪਈ ਆ।
ਹੁਣ ਤੁਹਾਨੂੰ ਲੱਗਦਾ ਮੌਤ ਕਿਵੇਂ ਹੋਈ?
ਮੈਨੂੰ ਨਹੀਂ ਪਤਾ, ਕਿਉਂਕਿ ਪੁਲਿਸ ਵਾਲੇ ਨਾਲ ਹੀ, ਉਹ ਵੀ ਕਰ ਸਕਦੇ, ਉਹਨਾਂ ਨੇ ਕਰਤੀ ਹੋਏਗੀ, ਮੈਨੂੰ ਨਹੀਂ ਪਤਾ, ਕਿਉਂਕਿ ਸਾਡੇ ਵੱਲੋਂ ਤਾਂ ਲੈ ਕੇ ਉਹੀ ਗਏ ਸੀ ਨਾ, ਕੰਮ ਤੇ ਉਹ ਕਰਵਾਉਣ ਦੇ ਸੀ।
ਕੀ ਮੰਗ ਕੀ ਕਰਦੇ?
ਕੀ ਮੰਗ ਕਰਦੇ? ਜਾਂਚ ਹੋਣੀ ਚਾਹੀਦੀ ਹੈ।
ਜਾਂਚ ਜ਼ਰੂਰ ਹੋਣੀ ਚਾਹੀਦੀ ਹੈ, ਇਨਸਾਫ ਮਿਲਣਾ ਚਾਹੀਦਾ ਵਾ। ਜਿਨ੍ਹਾਂ ਨੇ ਇਹ ਕੀਤਾ ਵਾ ਉਹਨਾਂ ਨੂੰ ਵੀ ਇਦਾਂ ਹੀ ਮਿਲਣਾ ਚਾਹੀਦਾ ਵਾ। ਮੇਰਾ ਘਰ ਉਜਾੜ ਤਾ, ਮੇਰੇ ਬੱਚੇ ਦਾ ਪਿਓ ਲੈ ਗਏ ਆ, ਜਿੱਥੇ ਉਹ ਵਿਚਾਰਾ ਆਇਆ ਵੀ ਨਹੀਂ, ਇਹਨਾਂ ਨੇ ਪਹਿਲਾਂ ਹੀ ਖੋਹ ਲਿਆ ਉਹਦੇ ਕੋਲੋਂ।
ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਨੌਜਵਾਨ ਸੰਦੀਪ ਸਿੰਘ ਉਰਫ ਸ਼ੇਰਾ ਦੀ ਖੇਤਾਂ ਵਿੱਚੋਂ ਭੇਤਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਸੰਦੀਪ ਸਿੰਘ ਦੀ ਪਤਨੀ ਨੇ ਪੁਲਿਸ ਵਾਲਿਆਂ ਤੇ ਇਲਜ਼ਾਮ ਵੀ ਲਗਾਏ ਨੇ। ਉਹਨਾਂ ਨੇ ਦੱਸਿਆ ਕਿ ਕੁਝ ਮੁਲਾਜ਼ਮ ਸਿਵਲ ਵਰਦੀ ਵਿੱਚ ਸੰਦੀਪ ਨੂੰ ਘਰੋਂ ਇਹ ਕਹਿ ਕੇ ਲੈ ਗਏ ਸੀ ਕਿ ਕਿਸੇ ਕੇਸ ਵਿੱਚ ਪੁੱਛ ਪੜਤਾਲ ਕਰਨੀ ਹੈ। ਉਸ ਤੋਂ ਬਾਅਦ ਸੰਦੀਪ ਫੋਨ ਤੇ ਆਪਣੇ ਘਰ ਗੱਲਾਂ ਕਰਦਾ ਰਿਹਾ, ਪਰ ਕੱਲ੍ਹ ਰਾਤ ਉਹਨਾਂ ਨੂੰ ਅਚਾਨਕ ਸੰਦੀਪ ਸਿੰਘ ਦੀ ਮੌਤ ਦੀ ਖਬਰ ਮਿਲਦੀ ਹੈ।
ਸਰ, ਗੱਲ ਕੋਈ ਵੀ ਨਹੀਂ ਹੋਈ। ਉਹ ਉੱਥੋਂ ਆਪਣੇ ਉੱਥੋਂ ਸਹੁਰਿਆਂ ਘਰ ਤੋਂ ਗਿਆ ਆ ਤੇ ਸਵੇਰੇ ਸਾਨੂੰ ਫੋਨ ਆਂਦਾ ਆ ਕਿ ਤੁਹਾਡੇ ਭਰਾ ਨੂੰ ਕਿਸੇ ਨੇ ਮਾਰਤਾ ਆ। ਹੁਣ ਸਾਨੂੰ ਕੀ ਪਤਾ ਕਿਹਨੇ ਮਾਰਿਆ। ਹੁਣ ਆਪਾਂ ਇਹੀ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ, ਸਾਨੂੰ ਇਨਸਾਫ ਚਾਹੀਦਾ ਵੱਧ ਤੋਂ ਵੱਧ, ਜਿਨ੍ਹਾਂ ਨੇ ਉਹਨੂੰ ਮਾਰਿਆ ਹੈ ਤੇ ਜਾਂ ਜਿਨ੍ਹਾਂ ਨੇ ਉਹਨੂੰ ਸੱਦਿਆ ਹੈ।
ਇਹ ਗੱਲ ਕੱਲ ਦੀ ਗੱਲ ਹੈ ਕਿ ਅੱਜ ਦੀ ਗੱਲ ਹੈ?
ਇਹ ਮੇਰੇ ਖਿਆਲ ਨਾਲ ਕੱਲ ਦੀ ਹੀ ਗੱਲ ਜੇ।
ਕਿਹੜੀ ਜਗ੍ਹਾ ਦੀ ਗੱਲ ਹੈ?
ਇਹ ਗੱਲ ਹੈਗੀ ਜੇ ਅਜਨਾਲੇ ਵਾਲੀ ਸਾਈਡ ਦੀ ਦੱਸਦੇ ਜੇ, ਅਜਨਾਲੇ ਜਾਂ ਰਮਦਾਸ ਵਾਲੀ ਸਾਈਡ ਦੀ।
ਤੇ ਕੀ ਪਤਾ ਕਿ ਪੁਲਿਸ ਕੀ ਕਹਿੰਦੀ ਤੁਹਾਨੂੰ?
ਪੁਲਿਸ ਨੇ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਜੀ ਕੀਤੀ।
ਹੁਣ ਪੋਸਟਮਾਰਟਮ ਹੋ ਕੇ ਲਾਸ਼ ਆ ਗਈ ਘਰ?
ਹਾਂਜੀ।
ਤੇ ਸੰਸਕਾਰ ਵੱਲੋਂ ਕੀ ਕਹਿੰਦੇ?
ਸੰਸਕਾਰ ਹਜੇ ਨਹੀਂ ਜੇ ਕਰਨਾ, ਮੰਮਾ ਹੈ ਨਹੀਂ ਇੱਥੇ, ਮੰਮਾ ਆਣਗੇ ਤੇ ਸੰਸਕਾਰ ਕਰਨਾ।
ਠੀਕ ਹੈ।
ਮੈਂ ਸ਼ੇਰੇ ਦੀ ਸੱਸ ਵੀ, ਸੱਸ ਜੀ।
ਕੀ ਗੱਲ ਹੈ?
ਹਾਂਜੀ, ਉਹ ਨਾ ਥੋੜੀ ਬਹੁਤੀ ਛੋਟੀਆਂ ਮੋਟੀਆਂ ਲੜਾਈਆਂ ਹੁੰਦੀਆਂ ਸੀ ਤੇ ਘਰੇ ਰਹਿੰਦਾ ਰਿਹਾ ਆ। ਤੇ ਹੁਣ ਜਿਹੜੇ ਆ ਪਤਾ ਨਹੀਂ ਕੋਈ ਕੇਸ ਵਗੈਰਾ ਪਿਆ ਤੇ ਕਹਿੰਦੇ ਆ ਕਿ ਸਿਵਲ ਵਾਲੇ ਆ ਗਏ ਆ। ਪਹਿਲਾਂ ਇੱਧਰ ਹੀ ਆਏ ਸੀ, ਇੱਧਰੋਂ ਫਿਰ ਉਹ ਮੇਰੇ ਵੱਲ ਪਾਪਾ ਜੀ ਨੂੰ ਭੇਜ ਦਿੱਤੇ। ਉਹਨਾਂ ਨੇ ਸੋਚਿਆ ਕਿ ਕੋਈ ਮਿਲਣ ਵਾਲੇ ਆਏ ਆ। ਉਹ ਇਹਨਾਂ ਨੂੰ 26 ਫਰਵਰੀ ਨੂੰ ਘਰੋਂ ਲੈ ਗਏ ਆ ਸੰਦੀਪ ਨੂੰ।
ਪੁਲਿਸ ਵਾਲੇ?
ਹਾਂਜੀ, ਸਿਵਲ ਵਿੱਚ ਹੀ।
ਕੌਣ ਆਇਆ ਸੀ, ਕੀ ਨਾਮ?
ਉਹਨਾਂ ਦਾ ਨਾਂ ਹੀ ਅਮਨਦੀਪ ਸਿੰਘ।
ਕਿੱਥੋਂ ਆਏ ਸੀ?
ਅੰਮ੍ਰਿਤਸਰ।
ਕੀ ਕਹਿੰਦੇ?
ਉਹ ਕਹਿੰਦੇ ਕਿ ਸਾਡਾ ਮਾਤਾ ਥੋੜਾ ਜਿਹਾ ਕੰਮ ਵਾ, ਤੁਸੀਂ ਸਾਡੇ ਭਰੋਸੇ ਤੇ ਮੁੰਡੇ ਨੂੰ ਭੇਜ ਦਿਓ, ਅਸੀਂ ਇਹਨੂੰ ਕੁਛ ਨਹੀਂ ਹੋਣ ਦਾਂਗੇ, ਜੋ ਕੁਛ ਵੀ ਹੋਏਗਾ ਪਹਿਲਾਂ ਸਾਡੇ ਨਾਲ ਹੋਏਗਾ, ਫਿਰ ਇਹਦੇ ਨਾਲ ਹੋਏਗਾ। ਤੇ ਅੱਜ ਜਦੋਂ ਰਾਤੀ ਗੱਲ ਹੋਈ ਆ ਤੇ ਉਹਨ ਕੋਈ ਵੀ ਮਤਲਬ ਕਿ ਉਹਨਾਂ ਨੇ ਕਿਹਾ ਆਪਾਂ ਛੇਤੀ ਛੇਤੀ ਚੱਲੇ ਆ, ਹੁਣ ਤੁਸੀਂ ਸਾਨੂੰ ਫੋਨ ਨਾ ਕਰਿਓ। ਉਸ ਤੋਂ ਬਾਅਦ ਕੱਲੀ ਡੈੱਡ ਬੋਡੀ ਮਿਲੀ ਸ਼ੇਰੇ ਦੀ, ਉਹ ਕਿੱਦਾਂ? ਉਹ ਕਿੱਥੇ ਗਏ ਚਾਰ ਜਣੇ ਜਿਹੜੇ ਪੰਜ ਨੇ, ਉਹਨਾਂ ਦੀ ਪੂਰੀ ਟੀਮ ਗਈ ਰਹੀ ਨਾਲ, ਉਹ ਕਿਉਂ ਨਹੀਂ ਗਏ ਮਿਸ਼ਨ ਤੇ? ਇਹਨੂੰ ਸ਼ੇਰੇ ਨੂੰ ਇਕੱਲੇ ਨੂੰ ਲੈ ਕੇ ਗਏ ਆ, ਲੈ ਕੇ ਗਏ ਰਮਦਾਸ ਤੇ ਉਹਦੇ ਵਿਚਕਾਰ ਪਤਾ ਨਹੀਂ ਕਿਹੜੀ ਜਗ੍ਹਾ ਤੋਂ ਰਮਦਾਸ ਵਾਲਿਆਂ ਨੇ ਸਾਨੂੰ ਦੱਸਿਆ ਫੋਨ ਕਰਕੇ ਕਿ ਤੁਹਾਡਾ ਬੱਚਾ ਸ਼ੇਰੇ ਦੀ ਡੈਥ ਹੋ ਗਈ ਆ ਤੇ ਆਪਾਂ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਆ, ਅਜਨਾਲੇ ਲੈ ਕੇ ਗਏ ਦੇ ਆ। ਹਾਂਜੀ।
26 ਤਰੀਕ ਨੂੰ ਆਏ ਸੀ ਲੈਣ?
ਹਾਂਜੀ, 26 ਫਰਵਰੀ ਨੂੰ ਲੈ ਕੇ ਗਏ।
26 ਫਰਵਰੀ ਦਾ ਗਿਆ ਸੀ।
ਹਾਂਜੀ, ਤੇ ਕਾਫੀ ਦੇਰ ਤੋਂ ਮਤਲਬ ਕਿ ਚਲੋ ਮਾੜਾ ਮੋਟਾ ਹੁੰਦਾ ਸੀ, ਉਹ ਕੋਈ ਗੱਲ ਨਹੀਂ, ਨਿਬੜ ਜਾਂਦਾ ਸੀ। ਹੁਣ ਉਹ
ਤੁਸੀਂ ਜਾਣਦੇ ਹੋ ਕਿ ਉਹ ਮੁਲਾਜ਼ਮ ਸੀ ਕਿ ਪੁਲਿਸ?
ਉਹਨਾਂ ਨੇ ਸਾਨੂੰ ਮੁਲਾਜ਼ਮ ਹੀ ਦੱਸਿਆ ਆਪਣੇ ਵੱਲੋਂ।
ਸ਼ੇਰਾ ਚਲਾ ਗਿਆ ਨਾਲ?
ਹਾਂਜੀ, ਤੇ ਜਿਹੜੀ ਪ੍ਰਗਿਆ ਜੈਨ ਵਾ ਅੰਮ੍ਰਿਤਸਰ ਦੀ, ਪਹਿਲਾਂ ਉਹ ਹੀ ਉੱਥੇ, ਉਹ ਬਦਲੀ ਹੋ ਕੇ ਚਲ ਗਈ, ਸਾਡੇ ਕੋਲ ਉਹਨਾਂ ਦਾ ਨੰਬਰ ਨਹੀਂ ਹੈਗਾ। ਉਹਨਾਂ ਕੋਲ ਹੀ ਪਹਿਲਾਂ ਸ਼ੇਰੇ ਦਾ ਕੇਸ। ਤੇ ਉਹ ਕਹਿੰਦੇ ਕੋਈ ਸ਼ਹਿਰ ਵਿੱਚੋਂ ਤੁਹਾਡੇ ਉਹ ਹੋਏ ਦਾ ਵਾ, ਮਤਲਬ ਕਿ ਪੈਸਿਆਂ ਦਾ ਘਪਲਾ ਹੋਏ ਦਾ ਨਕਲੀ ਨੋਟਾਂ ਤੇ, ਤੇ ਸ਼ੇਰੇ ਦਾ ਮਤਲਬ ਕਿ ਇਹਦੇ ਕੋਲ ਜਾਂਚ ਪੜਤਾਲ ਕਰਨੀ ਆਪਾਂ। ਉਹ ਇੱਕ ਦੋ ਜਾਂਚ ਪੜਤਾਲ ਕਰਾਉਂਦੇ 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 ਕਾਫੀ ਉਹਨਾਂ ਨੇ ਵੱਡਿਆਂ ਨਾਲ ਕਰਨ ਲੱਗ ਪਏ ਆ। ਉਹਨਾਂ ਨੇ ਕਿਹਾ ਸੀ ਕਿ ਛੋਟਾ ਜਿਹਾ ਕੰਮ ਆ ਮਾਤਾ। 4 ਦਿਨ ਪਹਿਲਾਂ ਆਏ ਆ, ਰੋਟੀ ਰਾਟੀ ਘਰੋਂ ਖਾਧੀ ਉਹਨਾਂ ਨੇ। ਤਿੰਨ ਜਣੇ ਆਏ, ਤਿੰਨ ਮੁਲਾਜ਼ਮ, ਨਾਲ ਸ਼ੇਰਾ ਆਇਆ।
ਤੇ ਜਾਣਦਾ ਸੀ ਤੁਹਾਡਾ ਜਵਾਈ ਉਹਨਾਂ ਨੂੰ ਜਾਣਦਾ ਸੀ?
ਪੁਲਿਸ ਵਾਲੇ ਨੂੰ ਹੁਣ ਉਹਨਾਂ ਨਾਲ ਮਹੀਨੇ ਤੋਂ ਹੀ ਵਾਕਫੀ ਸੀ ਉਹਦੇ, ਪਹਿਲਾਂ ਨਹੀਂ ਹੈਗੀ।
ਜਿਹੜੇ ਨਾਲ ਲੈ ਕੇ ਗਏ ਉਹਨੂੰ।
ਹਾਂਜੀ, ਪਹਿਲਾਂ ਨਹੀਂ ਹੈਗੀ।
ਹੁਣ ਕੀ ਚਾਹੁੰਦੇ ਤੁਸੀਂ?
ਆਪਾਂ ਇਨਸਾਫ ਚਾਹੁੰਦੇ ਹਾਂ, ਸਾਨੂੰ ਉਹ ਆ ਕੇ ਦੱਸਣ ਸਾਡੇ ਮੁੰਡੇ ਨਾਲ ਕੀ ਕੀਤਾ ਉਹਨਾਂ ਨੇ, ਕਿਉਂ ਲੈ ਕੇ ਗਏ ਉਹਨੂੰ, ਕਿਹੜੇ ਕੇਸ 'ਚ ਲੈ ਕੇ ਗਏ।
ਤੇ ਸੰਸਕਾਰ ਸਵੇਰੇ ਕਰ ਦਿਓ?
ਹਾਂਜੀ, ਮੰਮੀ ਉਹਦੇ ਹੀ ਆਂਦੀ ਆ ਫੇਰ, ਮੰਮੀ ਵਿਚਾਰੀ ਘਰੇ ਨਹੀਂ ਹੈ। ਹਾਂਜੀ, ਵਾਹਿਗੁਰੂ ਫੇਰ ਕਰਾਂਗੇ।